Welcome back another vlog. ਤੇ ਅੱਜ ਦੇ ਵਲੌਗ 'ਚ ਸਵਾਗਤ ਕਰਦੇ ਹਾਂ। ਜਿਹੜਾ ਪਹਿਲਾਂ ਵਾਲਾ ਵਲੌਗ ਪਾਇਆ ਸੀ, ਤੁਹਾਨੂੰ ਪਤਾ ਭਾਂਡੇ ਭੂੰਡੇ ਲੈਣ ਗਏ ਸੀ, ਉਹ ਤੁਹਾਨੂੰ ਦਿਖਾਇਆ ਸਾਰਾ। ਤੇ ਜਿਹੜਾ ਅੱਜ ਦਾ ਵਲੌਗ ਆ, ਅੱਜ ਰਾਤ ਤੋਂ ਸ਼ੁਰੂ ਕਰ ਰਹੇ ਹਾਂ। ਤਿਆਰੀ ਜਿਹੜੀ ਡੈਕੋਰੇਸ਼ਨ ਦਾ ਸਮਾਨ ਸੀ, ਬਸ ਉਹ ਰਾਜਪੁਰੇ ਲੈਣ ਆਏ ਸੀ। ਮੈਂ ਸੀ ਤੇ ਕੋਹਲੀ ਆ ਤੇ ਤੂਰ ਸੀ, ਤੇ ਉਹ ਜਿਹੜਾ ਜਿਹੜਾ ਸਮਾਨ ਲੈ ਰਹੇ ਨੇ ਉਹ ਦਿਖਾ ਰਹੇ ਹਾਂ। ਤੇ ਅੱਜ ਡਿਪਾਰਟਮੈਂਟ ਵਿੱਚ ਡੈਕੋਰੇਸ਼ਨ ਵੀ ਕਰਾਂਗੇ ਰਾਤ ਨੂੰ, ਤੇ ਬਾਕੀ ਸਵੇਰ ਦਾ ਜਿਹੜਾ ਕੱਲ੍ਹ ਦਾ ਸਾਰਾ ਵੀ ਜੋ ਕੁਛ ਹੋਊਗਾ, ਉਹ ਤੁਹਾਨੂੰ ਨਾਲ ਨਾਲ ਦਿਖਾਊਂਗਾ। ਹੁਣ ਤੁਹਾਨੂੰ ਦਿਖਾਣੇ ਸੀ ਕਿਹੜਾ ਕਿਹੜਾ ਸਮਾਨ। ਆਹ ਚੁੰਨੀ ਆ ਤੇ ਆਹ ਮਤਲਬ ਡੈਕੋਰੇਸ਼ਨ ਵਾਲਾ ਸਮਾਨ ਆ ਸਾਰਾ ਲਿਆ। ਰਾਜਪੁਰੇ, ਰਾਜਪੁਰੇ ਆਏ ਹੋਏ ਲੈਣ ਦੁਕਾਨ ਤੇ। ਕੋਹਲੀ ਨੂੰ ਜਾਣਦੇ ਨੇ ਸਾਰੇ ਉਰੇ। ਤੇ ਆ ਬਾਈ।
ਠੀਕ ਹੈ, ਠੀਕ ਹੈ।
ਉਰੇ ਡੈਕੋਰੇਸ਼ਨ ਦਾ ਸਮਾਨ ਵਧੀਆ ਮਿਲ ਜਾਂਦਾ। ਜਿਹਨੇ ਵੀ ਆਉਣਾ ਹੋਇਆ ਤੇ ਬਾਈ ਨਾਲ ਕੰਟੈਕਟ ਕਰ ਲਏ, ਜਾਂ ਭਾਵੇਂ ਕੋਹਲੀ ਨਾਲ ਕੰਟੈਕਟ ਕਰ ਲਏ। ਚਲੋ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਡਿਪਾਰਟਮੈਂਟ ਜਾ ਕੇ, ਠੀਕ ਹੈ। ਚਲੋ, welcome back another vlog. ਤੇ ਤੁਹਾਨੂੰ ਦੱਸਿਆ ਸੀ ਨਾ ਕੱਲ੍ਹ ਜਿਵੇਂ ਭਾਂਡੇ ਭੂੰਡੇ ਲੈ ਕੇ ਆਏ ਸੀ, ਪਾਠ ਦਾ ਤਿਆਰੀ ਚੱਲ ਰਹੀ ਆ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਇਕੱਲੇ ਇਕੱਲੇ। ਤੇ ਆਹ ਡਿਪਾਰਟਮੈਂਟ ਦੀ ਅੱਜ ਸਫਾਈ ਚੱਲ ਰਹੀ ਆ, ਤੇ ਕਿਹੜੇ ਕਿਹੜੇ ਹਾਊਸ ਦੀ ਕਿੱਥੇ ਕਿੱਥੇ ਡਿਊਟੀ ਲੱਗੀ ਹੋਈ ਆ, ਉਹ ਵੀ ਤੁਹਾਨੂੰ ਐਕਸਪਲੇਨ ਕਰਾਵਾਂਗੇ, ਤੇ ਹਾਊਸ ਦੇ ਲੀਡਰਾਂ ਕੋਲ ਵੀ ਆਪਾਂ ਲੈ ਕੇ ਜਾਵਾਂਗੇ। ਤੇ ਹੁਣ ਤੁਹਾਨੂੰ ਦਿਖਾਉਣਾ ਵੀ ਅੰਦਰ ਜਿਹੜਾ ਸਾਫ਼ ਸਫਾਈ ਕਰ ਰਹੇ ਨੇ, ਤੇ ਡਿਪਾਰਟਮੈਂਟ 'ਚ ਪਾਠ ਕਰਕੇ ਸਫਾਈ ਚੱਲ ਰਹੀ ਹੈ। ਤੇ ਆਈ ਲਵ ਪੰਜਾਬੀ ਯੂਨੀਵਰਸਿਟੀ। ਤੇ ਫਰੰਟ ਤੇ ਸਫਾਈ ਅਲੱਗ ਗਰੁੱਪ ਦੀ ਲੱਗੀ ਹੋਈ ਆ, ਤੇ ਉਸ ਤੋਂ ਉੱਪਰ ਫਲੋਰ ਦੇ ਅਲੱਗ ਦੀ, ਇਦਾਂ ਦਾ ਕਰਕੇ ਚਾਰੇ ਗਰੁੱਪ ਡਿਵਾਈਡ ਕੀਤੇ ਹੋਏ ਨੇ। ਤੇ ਸ਼ੀਸ਼ੇ ਨੂੰ ਪੂਰਾ ਚਮਕਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਸਾਡੇ ਸਾਰੇ ਫਸਟ ਈਅਰ ਵਾਲੇ। ਤੇ ਸਫਾਈ ਚੱਲ ਰਹੀ ਹੈ ਪੂਰੇ ਜ਼ੋਰਾਂ ਨਾਲ। ਤੇ ਕਿਹੜੇ ਹਾਊਸ ਦੀ ਡਿਊਟੀ ਉਰੇ? कौन सा ਹਾਊਸ ਹੈ? ਹੈਂ? ਮੇਜਰ ਧਿਆਨ ਚੰਦ ਜਿਹੜਾ ਹਾਊਸ ਉਹ ਨੀਚੇ ਕਰ ਰਿਹਾ। ਤੇ ਸਾਡੇ ਸਰ ਤੇ ਪੂਰਾ ਸਫਾਈ ਦੀ ਨਿਗਰਾਨੀ ਰੱਖ ਰਹੇ ਨੇ। ਤੇ ਜਿਹੜੀ ਚੁੰਨੀ ਹੈ। ਹੁਣ ਆ ਗਏ ਆਪਾਂ ਫਸਟ ਫਲੋਰ ਤੇ। ਫਸਟ ਫਲੋਰ ਤੇ ਸ਼ਾਇਦ ਵਿਪਨ ਹੋਣਾਂ ਵਾਲਾ ਗਰੁੱਪ, ਅਰਮਾਨ ਹੋਣਾਂ ਵਾਲਾ ਗਰੁੱਪ ਕਰ ਰਿਹਾ ਕੰਮ। ਅਰਮਾਨ, ਕਿਹੜਾ ਹਾਊਸ ਆ ਫਲੋਰ ਤੇ? ਕਿਵੇਂ ਚੱਲ ਰਿਹਾ?
बहुत बढ़िया, आप देख रहे हो जैसे।
ਅੱਛਾ, ਇਹ ਮਿਲਖਾ ਸਿੰਘ ਦੇ ਕੈਪਟਨ ਨੇ, ਕੁਝ ਦੱਸਣਾ ਚਾਹੁੰਦੇ ਹੋ ਗਰੁੱਪ ਬਾਰੇ? ਵਧੀਆ ਚੱਲ ਰਿਹਾ?
हाँ, बिल्कुल अच्छे हैं, स्टूडेंट अच्छे मिले हैं इस बार।
ਓਕੇ।
अच्छा काम हो रहा है, सभी लगे पड़े हैं।
ਠੀਕ ਹੈ, ਠੀਕ ਹੈ, ਚਲੋ ਕੈਰੀ ਔਨ। ਇਹ ਸਾਡਾ ਯੋਗਾ ਹਾਲ ਪੂਰਾ ਚਮਕਾਏ ਦੇਣਾ ਕਹਿੰਦੇ ਅੱਜ। ਤੇ ਜਿਹੜੀ ਮਹਾਰਾਜ ਦੀ ਸਵਾਰੀ ਆਉਣੀ ਆ, ਉਹ ਵੀ ਇੱਥੇ ਹੀ ਆਉਣੀ ਆ।
ਅਸੀਂ ਆ ਗਏ ਬੈਕ ਸਾਈਡ ਤੇ, ਮੇਰੀ ਡਿਊਟੀ ਲੱਗੀ ਆ, ਲਵਦੀਪ ਤੇ ਨਾਲ ਹੈਗਾ ਧਰਮਾ, ਠੀਕ ਆ। ਸਾਡਾ ਕੰਮ ਪਤਾ ਕੀ ਆ? ਭਾਂਡੇ ਮਾਂਜਣੇ ਨੇ ਚਾਹ ਵਾਲੇ, ਠੀਕ ਹੈ, ਤੇ ਚਾਹ ਬਣਾਉਣੀ ਆ, ਹੋਰ ਸਾਡਾ ਕੋਈ ਕੰਮ ਨਹੀਂ ਹੈਗਾ। ਬਸ ਅਸੀਂ ਚਾਹ ਬਣਾ ਕੇ ਰੈਡੀ ਕਰਕੇ ਦੇਣੀ ਆ। ਕਿਉਂ ਲਵਦੀਪ?
ਹਾਂਜੀ ਹਾਂਜੀ, ਅਸੀਂ ਇਕੱਲੇ ਚਾਹ ਬਣਾਉਣੀ ਆ ਬਸ, ਤੇ ਉਸ ਤੋਂ ਬਾਅਦ ਇੱਕ ਭਾਂਡੇ ਸਾਫ਼ ਕਰਨੇ ਆ।
ਸਾਡਾ ਹੋਰ ਕੋਈ ਨਹੀਂ ਹੈਗਾ, ਮਤਲਬ ਉਹ ਉੱਪਰ ਜਿਹੜੇ ਵਾਲਿਆਂ ਲੱਗੇ ਹੋਏ ਨੇ, ਕੰਮ ਲੱਗੇ ਹੋਏ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਭਾਂਡੇ ਅਸੀਂ ਕਿਹੜੇ ਕਿਹੜੇ ਸਾਫ਼
ਮਿਲਦੇ ਆ ਫਿਰ ਅਸੀਂ ਕੰਮ ਤੋਂ ਬਾਅਦ, ਹਨਾ।
ਆਹ ਦੇਖੋ, ਲੱਗੇ ਹੋਏ ਨੇ ਸਿਸਟਮ ਸਾਰੇ। ਤੇ ਆਪਾਂ ਭਾਂਡੇ ਧੋ ਕੇ ਭੱਠੀ ਭੁੱਠੀ ਤਿਆਰ ਕਰਦੇ ਹਾਂ ਤੇ ਸਿਲੰਡਰ ਦਾ ਵੀ ਹੀਲਾ, ਉਹ ਸਿਲੰਡਰ ਦਾ ਵੀ ਹੀਲਾ ਕਰਨਾ ਬਾਈ। ਤੇ ਉਸ ਤੋਂ ਬਾਅਦ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਕੁੜੀਆਂ ਦੇ ਹੋਸਟਲ ਵਿੱਚ ਆਏ ਸੀ ਬੀਬੀ ਸਾਹਿਬ ਕੌਰ ਤੇ, ਤੇ ਸਿਲੰਡਰ ਲੈਣ ਆਇਆ। ਸਿਲੰਡਰ, ਕਿਉਂਕਿ ਚਾਹ ਵਾਲਿਆਂ ਦਾ ਜਿਹੜਾ ਕੰਮ ਆ ਸਿਲੰਡਰ ਤੋਂ ਬਿਨਾਂ ਅਧੂਰਾ, ਤੇ ਇਸ ਲਈ ਸਿਲੰਡਰ ਲੈਣ ਆਇਆ ਨਾਲ ਮੈਂ ਤੇ ਲਵਦੀਪ।
ਸਾਨੂੰ ਐਂ ਸੀਗਾ ਵੀ ਪਹਿਲਾਂ ਦੁੱਧ ਨਾ ਖਰਾਬ ਹੋ ਜਾਏ, ਇਸ ਕਰਕੇ ਪਹਿਲਾਂ ਅਸੀਂ ਦੁੱਧ
ਦੁੱਧ ਨੂੰ ਉਬਾਲਾ ਦੇ ਕੇ ਰੱਖ ਦਿਓ। ਤੇ ਤਾਂ ਕਰਕੇ ਸਿਲੰਡਰ ਹੁਣ ਜੀਵਨ ਸਰ ਨੇ ਕਿਹਾ ਵੀ ਉੱਧਰੋਂ ਚੱਕ ਕੇ ਲੈ ਕੇ ਆਓ। ਹੁਣ ਸਿਲੰਡਰ ਲੈਂਦੇ ਆ ਤੇ ਦੁੱਧ ਨੂੰ ਉਬਾਲੀ ਦਵਾਉਂਦੇ ਆ ਫਿਰ। ਚੱਕੋ ਬਈ ਸਿਲੰਡਰ। ਹਾਂ ਬਾਈ ਤੋਂ ਸਿਲੰਡਰ ਲਿਆ, ਠੀਕ ਆ। ਤੇ ਕੱਲ੍ਹ ਨੂੰ ਐ ਨਹੀਂ ਨਾ ਕਹਿ ਸਕਦੇ ਸਾਨੂੰ ਵੀ ਲਿਆ ਨਹੀਂ। ਤੇ ਨੰਬਰ ਵੀ ਲਿਖ ਦਿਓ। ਤੇ ਆ ਬੈਠੇ ਨੇ ਸਾਰੇ। ਇੱਧਰ ਸਰ ਹੋਣੀ ਉਲਝੇ ਪਏ ਨੇ ਮਸ਼ੀਨ ਦੇ ਉੱਪਰ, ਪਤਾ ਨਹੀਂ ਬੰਦਾ ਚੜ੍ਹਾ ਰੱਖਿਆ ਇੱਕ। ਇਹ ਸ਼ੀਸ਼ੇ ਸਾਫ਼ ਕਰਨ ਲਈ ਲੈ ਕੇ ਆਇਆ। ਤੇ ਚਲੋ ਆਪਾਂ ਆਈਏ ਆਪਣੇ ਮੁੱਦੇ ਤੇ। ਦੁੱਧ ਆ ਗਿਆ, ਸਿਲੰਡਰ ਆ ਗਿਆ, ਭੱਠੀ ਆ ਗਈ, ਭਾਂਡੇ ਆ ਗਏ ਤੇ ਮਾਚਿਸ ਰਹਿ ਗਈ। ਮਾਚਿਸ ਲੈਣ ਗਿਆ ਮੁੰਡਾ ਤੇ ਫਿਰ ਜਾਲਦੇ ਹਾਂ, ਫਿਰ ਦੁੱਧ ਨੂੰ ਉਬਾਲ ਕੇ ਰੱਖਾਂਗੇ ਤਾਂ ਕਿ ਖਰਾਬ ਹੋਣ ਦਾ ਡਰ ਨਾ ਰਹੇ। ਤੇ ਬਾਕੀ ਜਵੀਰ ਖੜਾ। ਜਿੰਨਾ ਵੀ ਉਰੇ ਸਫਾਈ ਚੱਲ ਰਿਹਾ, ਸਾਰਾ ਸਾਹਿਲ ਸਰ ਦੇ ਅੰਡਰ ਚੱਲ ਰਿਹਾ। ਸਾਹਿਲ ਸਰ, ਤੁਸੀਂ ਦੱਸਣਾ ਚਾਹੁੰਦੇ ਵੀ ਹਾਊਸ ਕੰਮ ਕਰ ਰਹੇ ਨੇ ਸਾਰੇ ਆਪਣੇ?
ਜਿੰਨੇ ਬੱਚੇ ਨੇ, ਬਹੁਤ ਇੰਟੈਲੀਜੈਂਟ, ਬਹੁਤ ਲਾਇਕ ਬੱਚੇ ਨੇ ਸਾਰੇ, ਬਹੁਤ ਵਧੀਆ ਕੰਮ ਕਰ ਰਹੇ ਨੇ।
ਕਰ ਰਹੇ ਨੇ।
ਅਸੀਂ ਐਪਰੀਸ਼ੀਏਟ ਕਰਦੇ ਹਾਂ ਸਾਰੇ ਬੱਚਿਆਂ ਨੂੰ।
ਤੇ ਐਮੀ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਤੁਸੀਂ ਸਰ ਜੀ?
ਸਾਰੇ ਬੱਚੇ ਤਨ ਮਨ ਧਨ ਨਾਲ ਵਧੀਆ।
ਹਾਂਜੀ ਮੈਡਮ ਜੀ।
ਢੱਕਦੇ ਹੋਏ ਮੈਂ ਬੜੇ ਹੀ ਕੇਅਰ
ਓਕੇ, ਓਕੇ।
ਅੱਗੇ ਕੀਤਾ ਕਿ ਬੱਚੇ ਦੇ ਸੱਟ ਨਾ
ਮੈਡਮ ਨੂੰ ਪੁੱਛੋ, ਇੱਕ ਮਿੰਟ, ਮੈਡਮ ਨੂੰ ਪੁੱਛੋ, ਆਏ ਕਿੰਨੇ ਵਜੇ ਹੋ ਤੁਸੀਂ?
ਮੈਮ, ਤੁਸੀਂ ਕਿੰਨੇ ਵਜੇ ਆਏ ਹੋ ਅੱਜ?
ਟਾਈਮ ਨਾਲ ਹੀ ਆਂਦੀ ਸੀ।
ਓਕੇ।
ਹੁਣੇ ਆਏ ਜੀ।
ਠੀਕ ਹੈ, ਠੀਕ ਹੈ।
9 ਵਜੇ ਬੁਲਾਏ, ਟਾਈਮ ਚੈੱਕ ਕਰਿਓ।
ਟਾਈਮ ਚੈੱਕ ਕਰੋ ਬਾਈ, ਕਿੰਨਾ ਹੋਇਆ?
10:30 ਹੋ ਗਏ, 9 ਵਜੇ ਕਾਲ ਸੀ।
ਓਕੇ, ਓਕੇ, ਚਲੋ। ਲੋ ਜੀ, ਦੁੱਧ ਪਾਤਾ ਤੇ ਉਬਾਲੀ ਹੁਣ ਚੱਲ ਰਹੀ ਆ। ਚਾਹ ਦੀ ਜਿਹੜੀ ਜ਼ਿੰਮੇਵਾਰੀ ਆ, ਲਵਦੀਪ ਜੀ ਨੂੰ ਰੱਖੀ ਹੋਈ ਆ। ਤੇ ਗਗਨ ਜੀ ਸਾਡੇ ਪੂਰੇ ਗੋਡੀ ਕਰ ਰਹੇ ਨੇ। ਹੈਲੋ ਬਾਈ ਜੀ। ਤੇ ਇਹ ਵੀ ਯੋਗਾ ਦੇ ਸਟੂਡੈਂਟ ਐਨ ਪੂਰੇ ਜਿੰਦ ਜਾਨ ਲਾ ਕੇ ਆਪਣੀ ਕੰਮ ਕਰ ਰਹੇ। ਹਾਂਜੀ ਹਾਂ, ਵਧੀਆ ਵਧੀਆ। ਦੱਬ ਕੇ ਮਾੜਾ ਜਿਹਾ। ਹਾਂ, ਤੇ ਆਪਣਾ ਸੈਟਅਪ ਚਾਏ ਸੁੱਟਾ ਬਾਰ ਪੂਰੇ ਲਾਇਆ।
ਐਮਪੀਐਡ ਚਾਏ ਵਾਲਾ। ਤੇ ਲਾਸਟ ਫਲੋਰ ਤੇ ਆ ਗਏ ਤੇ ਸਾਡੇ ਜਿਹੜੇ ਸਟੂਡੈਂਟ, ਸਾਡਾ ਹਾਊਸ ਕੰਮ ਕਰਨ ਲੱਗਿਆ ਹੋਇਆ ਪੂਰਾ, ਲਾਇਬ੍ਰੇਰੀ 'ਚ ਬੁੱਕਸ ਵਗੈਰਾ ਨੂੰ ਜਿੰਨੀ ਵੀ ਡਸਟ ਵਗੈਰਾ ਸਾਫ਼ ਕਰ ਰਿਹਾ। ਤੇ ਕਰ ਰਹੇ ਇੰਜੋਏ ਫਿਰ ਪੂਰਾ? ਕੋਈ ਦਿੱਕਤ ਨਹੀਂ ਆ ਰਹੀ? ਓਕੇ ਓਕੇ। ਤੇ ਕੋਈ ਕਹਿਣਾ ਚਾਹੁੰਦੇ ਹੋ? ਨਹੀਂ ਨਹੀਂ ਨਹੀਂ, ਮੇਰੀ ਗੱਲ ਕੋਈ ਗੱਲ ਨਹੀਂ, ਆਪਾਂ ਇੰਜੋਇਮੈਂਟ ਕਰ, ਬਾਅਦ ਚੋਂ ਆਪਾਂ ਆਪਣੇ ਗਰੁੱਪ ਦੀ ਬਾਅਦ ਚੋਂ ਪਾਰਟੀ ਕਰਾਂਗੇ, ਠੀਕ ਹੈ? ਓਕੇ ਬਾਏ, ਕਰੋ ਇੰਜੋਏ। ਫਾਈਨਲੀ ਅਸੀਂ ਹੁਣ ਲੈਣ ਚੱਲੇ ਹਾਂ, ਗੁਰਦੁਆਰਾ ਸਾਹਿਬ ਚੱਲੇ ਹਾਂ। ਕਾਹਦਾ ਸਮਾਨ ਲੈਣ ਜਾਣਾ ਆਪਾਂ ਨੇ ਤੂਰ?
ਸੰਦੋਏ ਸਾਹਿਬ ਦਾ ਸਟੈਂਡ।
ਅੱਛਾ, ਪਾਲਕੀ ਸਾਹਿਬ ਦਾ ਜਿੰਨਾ ਵੀ ਸਮਾਨ ਹੁਣ ਲੈਣ ਚੱਲੇ ਆ। ਤੇ ਬਾਕੀ ਉਧਰ ਸਫਾਈ ਦਾ ਸਾਰਾ ਕੰਮਕਾਰ ਹੋ ਗਿਆ ਫਿਨਿਸ਼। ਬਾਕੀ ਹੁਣ ਘੰਟਾ 2 ਘੰਟਾ ਰੈਸਟ ਹੋਊਗੀ, ਜਾਣਗੇ, ਬਾਕੀ ਫਿਰ ਤਿਆਰ ਹੋ ਕੇ ਆਉਣਗੇ, ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਫਿਰ ਮਹਾਰਾਜ ਜੀ ਲੈਣ ਜਾਵਾਂਗੇ, ਉਹ ਵੀ ਸਾਰਾ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਬਾਕੀ ਹੁਣ ਤੁਸੀਂ ਵਿਊ ਚੈੱਕ ਕਰੋ ਯੂਨੀਵਰਸਿਟੀ ਦਾ। ਫਾਈਨਲੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਉਰੇ ਤੋਂ ਸਮਾਨ ਚੱਕਦੇ ਹਾਂ ਤੇ ਫਿਰ ਜਾਂਦੇ ਹਾਂ ਡਿਪਾਰਟਮੈਂਟ। ਤੇ ਸਾਡੀ ਕਲਾਸ ਜਿਹੜਾ ਭੋਗ ਆਪਾਂ ਨੇ ਦੇਣਾ, ਉਹਦੀ ਤਿਆਰੀ ਕਰ ਰਹੇ ਨੇ ਤੇ ਪੈਕਟ ਵਿੱਚ ਪਾ ਕੇ ਰੱਖ ਰਹੇ ਨੇ। ਤੇ ਇਸ ਤੋਂ ਬਾਅਦ ਫਿਰ ਚਲੋ। ਤੇ ਕੁਝ ਕਹਿਣਾ? ਹਾਂਜੀ, ਕੀ ਕਹਿਣਾ? ਓਕੇ, ਫੌਜੀ ਸਰ तो बहुत बर्क लगाती है। हाँ।
देखो, ये सविता है, वो गोली है।
चलो। ये?
मनमीत है, वो गुड़ी है।
ये?
ये गोल्डी है।
बस ठीक है।
सानी हो।
ਓਕੇ ਓਕੇ, ਚਲੋ।
मैं मंजूली से हूँ।
ਸਾਡੀ ਕਲਾਸ ਦੀਆਂ ਵਿਦਿਆਰਥਣਾਂ ਜੋ ਕਿ ਉਹ ਬਣਾ ਰਹੀਆਂ ਨੇ ਰੰਗੋਲੀ, ਤੇ ਵਿਦਿਆਰਥੀ ਵੀ ਹੈਗੇ ਨੇ ਦੋ।
ਸੋਹਣੀ ਸੋਹਣੀ ਕੁੜੀਆਂ ਕੰਮ ਲੱਗੀਆਂ।
ਤੇ ਹਾਂ, ਤੇ ਇਹ ਮਤਲਬ ਇਹ ਰੰਗੋਲੀ ਨੂੰ ਜੋ ਲੀਡ ਕਰ ਰਹੇ ਨੇ ਉਹ ਹੈਗੇ ਰੀਨਾ ਮੈਡਮ।
ਉਹ ਚੱਪਲ ਵਾਲੇ।
ਰੀਨਾ ਮੈਡਮ ਦੇ ਅੰਡਰ ਸਾਰਾ ਕੰਮ ਹੋ ਰਿਹਾ। ਮੈਡਮ ਜੀ, ਠੀਕ ਆ? ਕਿਹੜੀ ਰੰਗੋਲੀ ਬਣਾ ਰਹੇ ਹੋ?
ਆਪਾਂ ਨੇਚਰ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ।
ਓਕੇ, ਨੇਚਰ ਵਾਲੀ, ਮਤਲਬ ਗ੍ਰੀਨਰੀ। ਤੇ ਬਾਕੀ ਤੁਹਾਨੂੰ
ਸਾਡੇ ਕਲਾਸ ਦੀ ਸਭ ਤੋਂ ਫਿੱਟ ਕੁੜੀ ਹਰ ਵਾਰ ਸਭ ਤੋਂ ਅੱਗੇ ਹੁੰਦੀ ਹੈ।
ਉਹ ਮੈਨੂੰ ਐਂ ਲੱਗ ਰਿਹਾ ਜਿਵੇਂ ਪੀਜ਼ਾ ਨਹੀਂ ਉਹ ਮੇਕਿੰਗ ਤੋਂ ਪਹਿਲਾਂ ਕਰਦੇ ਹੁੰਦੇ ਆ ਪੂਰਾ। ਹਾਂ ਹਾਂ, ਚਲੋ ਠੀਕ ਆ ਫਿਰ ਤਾਪਾ ਜੀ।
ਫਿਰ ਚੱਲੀਏ ਗੁਰੀ, ਆ ਜਾ।
ਚਾਹ ਦੀ ਤਿਆਰੀ ਚੱਲ ਪਈ, ਕਹਿੰਦੇ ਪੂਰਾ ਮਾਹੌਲ ਬਣਿਆ ਹੋਇਆ, ਦੁੱਧ ਤੇ ਪਾਣੀ ਦੀ ਡਿਸਕਸ ਚੱਲ ਰਹੀ ਹੈ। ਤੇ ਇੱਧਰ ਸਾਡੇ ਸ਼ੈਫ ਸਾਹਿਬ ਹੈਗੇ ਨੇ ਲਵਦੀਪ ਜੀ, ਤੇ ਗੁਰੀ ਹੁਣੀ ਵੀ ਹਲਕਾ ਹਲਕਾ ਮੁਸਕਰਾ ਰਹੇ ਨੇ, ਕਹਿੰਦੇ ਓਕੇ ਰਿਪੋਰਟ। ਹਾਂ, ਤੇ ਬਾਕੀ ਚਾਹ ਸੰਗਤ ਲਈ ਤਿਆਰ ਹੋ ਰਹੀ ਆ। ਤੇ ਉਹ ਪਿਆ ਦੁੱਧ ਤੇ ਲੌਂਗ ਤੇ ਇਲਾਇਚੀ ਕੁੱਟ ਕੇ ਵਿੱਚ ਪਾਈ ਜਾਣੀ ਹੈ। ਲੋ ਜੀ, ਪੂਰੀ ਚਾਹ ਰਿੱਝ ਰਹੀ ਆ ਤੇ ਹਲਵਾਈ ਸਾਹਿਬ ਨੂੰ ਪੁੱਛਿਆ ਕਿੰਨਾ ਟਾਈਮ ਲੱਗੂ ਉਸਤਾਦ ਜੀ?
ਉਹ 5 ਕੁ ਮਿੰਟਾਂ ਦਾ ਕੰਮ ਹੀ ਹੈ ਜੀ।
ਤੇ 5 ਮਿੰਟਾਂ ਬਾਅਦ ਕਹਿੰਦੇ ਫਿਰ ਲਹਿਰ ਚੱਲ ਪੈਣੀ ਆਪਣੀ ਚਾਹ ਦੀ। ਤੇ ਇੱਧਰ ਤੂਰ ਤੇ ਗੁਰੀ ਬੈਠੇ। ਹਾਂ ਗੁਰੀ, ਕੋਈ ਦਿੱਕਤ ਪਰੇਸ਼ਾਨੀ ਆ ਰਹੀ ਦੱਸੋ।
ਸਹੀ ਹੈ ਸਾਰਾ।
ਓਕੇ। ਉੱਪਰ ਕਿਵੇਂ ਚੱਲ ਰਿਹਾ ਪ੍ਰੋਸੀਜਰ?
ਵਧੀਆ ਚੱਲੀ।
ਚਲੋ ਉੱਪਰ ਵੀ ਇੱਕ ਵਾਰ ਤੁਹਾਨੂੰ ਵਿਊ ਦਿਖਾ ਕੇ ਲਿਆਉਣਾ ਤੇ ਅੰਦਰ ਦਿਖਾ ਕੇ ਲਿਆਵਾਂ ਕਿੰਨੀ ਸੰਗਤ ਜੁੜੀ ਹੋਈ ਹੈ। ਤੇ ਫਿਲਹਾਲ ਅਸੀਂ ਉਡੀਕ ਕਰ ਰਹੇ ਹਾਂ ਉਬਾਲੀ ਦੀ।
ਕਿੱਦਾਂ ਝੱਗਾ ਨਹੀਂ ਮਿਲਿਆ।
ਨਿੰਦੀ, ਚਾਹ ਕੌਣ ਬਣਾ ਰਿਹਾ? ਤੁਸੀਂ ਬਣਾ ਰਹੇ ਹੋ?
ਚਲੋ, ਹੁਣ ਵਲੌਗ 'ਚ ਵੀ ਐਡ ਕਰੋ, ਇਹ ਯਾਦ ਰਹੂ।
ਨਿੰਦੀ ਨੇ ਬਣਾਈ ਹੈ ਚਾਹ।
ਯਾਦ ਰਹੂ।
ਓਏ ਹੋਏ।
ਇਹ ਵਲੌਗ ਨਹੀਂ, ਇਹਦਾ ਵਲੌਗ ਨਹੀਂ ਬਣਾਉਣਾ, ਠੀਕ ਹੈ? ਇਹ ਨਿੰਦੀ ਸ਼ਕਲ ਦਿਖਾਣੀ।
ਓਏ, ਇਹ ਤਾਂ ਸਪੈਸ਼ਲ ਹੈ।
ਲੋ ਜੀ, ਪਾਠ ਹੋ ਗਿਆ ਤੇ ਹੁਣ ਚਾਹ ਦਾ ਲੰਗਰ ਸਟਾਰਟ ਹੋ ਗਿਆ ਤੇ
ਨਿੰਦੀ ਭਾਜੀ ਬਹੁਤ ਸੇਵਾਦਾਰ ਸਾਡੇ ਪੱਕੇ ਜੀ।
ਅੱਛਾ, ਪੱਕੇ?
ਹਾਂ ਜੀ।
ਪੂਰੇ ਪੱਕੇ ਨੇ?
ਚਾਹ ਬਣਵਾਉਣੀ ਬਣਾਉਣੀ ਹੋਵੇ ਧਰਮਾ ਦਾ ਪੂਰਾ ਸੇਵਾ ਚ ਤਹਿ ਦਿਲੋਂ ਠੀਕ ਹੈ।
ਤੇ ਧਰਮਾ? ਇਨਵੋਲਵ ਰਿਹਾ, ਇਨਵੋਲਵ ਰਿਹਾ। ਤੇ ਨਿੰਦੀ ਬਾਰੇ ਕੋਈ ਦੋ ਵਿਚਾਰ?
ਨਿੰਦੀ ਸਾਡਾ
ਕੋਈ ਉਹਦੇ ਲਈ ਉਹ ਹੋਵੇ ਨਾ ਕਿ
ਨਿੰਦੀ ਨੇ ਸਾਨੂੰ ਚਾਹ ਵਾਸਤੇ
ਚਲੋ ਕੋਈ ਗੱਲ ਨਹੀਂ।
ਕੋਈ ਪ੍ਰੋਗਰਾਮ ਹੋਵੇ, ਕੋਈ ਪ੍ਰੋਗਰਾਮ ਹੋਵੇ ਸਾਡੇ ਵੀਰੇ ਨਿੰਦੀ ਵੀਰ ਜੀ ਨਾਲ।
ਤੇ ਆਪਣਾ ਨੰਬਰ ਨਾਲ ਐਕਸਪਲੇਨ ਕਰ ਦਿਓ ਇੱਕ ਵਾਰੀ ਥੋੜਾ।
ਪਲੀਜ਼ ਸਰ, ਨੰਬਰ ਬੋਲੋ ਜੀ।
78190 ਨਾ ਲੱਗੇ ਨਾ ਲੱਭੇ।
ਬਸ ਠੀਕ ਹੈ ਜੀ।
ਸ਼ਾਬਾਸ਼।
ਤੇ ਹੁਣ ਚਾਹ ਅੰਦਰ ਵਰਤਾਉਣ ਜਾਂਦੇ
ਸਾਡੇ ਹਲਵਾਈ ਲਵਦੀਪ।
ਇੱਕ ਸਾਡੇ ਵੀਰ ਨੇ ਸਾਡੇ ਲਈ ਪਾਣੀ ਦਾ ਪ੍ਰਬੰਧ ਕੀਤਾ।
ਮੇਰਾ ਵੀਰ।
ਤੇ ਚਾਹ ਬਣੀ, ਬੜੀ ਘੈਂਟ ਬਣਾਈ ਹੈ ਚਾਹ ਨਿੰਦੀ ਤੇ ਲਵਦੀਪ ਨੇ, ਪੂਰਾ ਐਨ ਸਿਰਾ ਕੰਮ ਸੀ। ਤੇ ਹਾਂਜੀ, ਤੁਸੀਂ ਵੀ।
ਸਾਰੇ ਕਾਸੇ ਦੀ ਕਵਰੇਜ ਕਰਦਾ ਹੋਇਆ ਸਾਡਾ ਸ਼ਨੀ ਭਰਾ ਜੀ।
ਓਕੇ, ਤੇ ਮੈਂ ਹੁਣ ਉੱਪਰ ਮੈਂ
Follow and like and share and subscribe.
Subscriber, subscribe ਕਰਿਓ। ਚਲੋ, ਇਹ ਚੱਲੇ ਹੁਣ ਚਾਹ ਵਰਤਾਉਣ ਤੇ ਆਪਾਂ ਵੀ ਇਹਨਾਂ ਨਾਲ ਚੱਲਦੇ ਹਾਂ। ਬਾਏ। ਤੇ ਲੰਗਰ ਚੱਲ ਰਿਹਾ ਪੂਰਾ ਚਾਹ ਦਾ ਤੇ ਵਰਤਾਇਆ ਜਾ ਰਿਹਾ। ਤੇ ਸਾਡੇ ਇਹਨਾਂ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਵਰਤਾਉਣ ਵਿੱਚ? ਹੈਂ? ਓਕੇ। ਤੇ ਚਾਹ ਤੇ ਬਦਾਣਾ ਬੂੰਦੀ ਦਾ ਲੰਗਰ ਆ ਤੇ ਸੇਵਾਦਾਰ ਪੂਰੇ ਵਰਤਾ ਰਹੇ ਨੇ ਤੇ ਵਧੀਆ ਮਾਹੌਲ ਪੂਰਾ। ਖੁਰਸ਼ੀਦ ਵੀ ਪੂਰਾ ਬੁੜਕ ਰਿਹਾ ਨਾ ਤੇ ਸਾਰੇ ਖੁਸ਼ ਹੋਏ ਪਏ ਨੇ। ਠੀਕ ਹੈ, ਤੇ ਮੇਰੀ ਫੋਟੋ ਖਿੱਚ ਰਿਹਾ ਹੋਇਆ ਜੀ ਵੀ ਸਾਡੇ ਸੇਵਾ ਨਿਭਾ ਰਹੇ ਨੇ ਪੂਰੀ। ਕਾਹਦੀ ਸੇਵਾ ਨਿਭਾ ਰਹੇ ਨੇ? ਕੱਪ ਦੀ। ਜਾਓ ਫਿਰ ਦੇ ਕੇ ਆਓ। ਹੋ ਗਏ ਪੂਰੇ? ਹੋਰ ਕੋਈ ਦਿੱਕਤ ਕੋਈ ਆਈ ਆ ਕਿਸੇ ਚੀਜ਼ ਦੀ? ਚਾਹ?
ਖੁਰਸ਼ੀਦ ਨਾਲ ਸੀ ਮੇਰੇ।
ਪਿੱਛੇ ਰਹੋ ਮਾੜਾ ਜਿਹਾ, ਤੁਸੀਂ ਕੈਮਰੇ 'ਚ ਨਹੀਂ ਆ ਰਹੇ। ਖੁਰਸ਼ੀਦ ਨਾਲ?
ਨਾਲ ਸੀਗਾ ਮੇਰੇ, ਕੋਈ ਦਿੱਕਤ ਨਹੀਂ ਆਉਣ ਦਿੱਤੀ ਇਹਨੇ।
ਓਕੇ, ਓਕੇ। ਤੇ ਖੁਰਸ਼ੀਦ ਕੁਝ ਕਹਿਣਾ ਚਾਹੁੰਦੇ ਵੀ ਕਿੱਦਾਂ ਲੱਗਿਆ?
बस बढ़िया लगा, दिल खुश हो गया आज।
Okay, okay, okay. ਤੇ ਸ਼ਾਕਿਆ ਜੀ, ਓਕੇ ਰਿਪੋਰਟ?
ਤੇ ਚਾਹ ਦਾ ਪੂਰਾ ਮਾਹੌਲ ਬਣਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਅੱਜ ਫਿਜ਼ੀਕਲ ਡਿਪਾਰਟਮੈਂਟ ਪੂਰਾ ਰੰਗਮੰਚ ਰੰਗਮੰਚ ਹੋਇਆ ਹੈ। ਫਾਈਨਲੀ ਸਾਰਾ ਕੁਝ ਵਧੀਆ ਹੋ ਗਿਆ।
ਬਹੁਤ ਬਹੁਤ ਐਪਰੀਸ਼ੀਏਸ਼ਨ।
ਸਾਰੇ ਨੂੰ ਵਧੀਆ ਲੱਗਿਆ, ਪ੍ਰੋਗਰਾਮ ਵਧੀਆ ਸੀ ਸਾਡਾ, ਪਾਠ ਵਧੀਆ ਹੋ ਗਿਆ। ਤੇ then ਜਿਹੜਾ ਸਾਰਿਆਂ ਨਾਲੋਂ ਬੈਸਟ ਯਾਰ ਕੰਮ ਸੀ ਚਾਹ ਦਾ ਸੀ, ਉਹ ਨਿੰਦੀ ਨੇ ਯਾਰ ਬਹੁਤ ਵਧੀਆ ਚਾਹ ਬਣਾਈ ਆ ਯਾਰ, ਮਤਲਬ ਮੈਂ ਕੁਝ ਕਹਿਣਾ ਕੁਛ।
Thank you ਸਾਰਿਆਂ ਨੂੰ।
ਨਹੀਂ ਨਹੀਂ, ਵੈਸੇ ਇਹ
ਐਪਰੀਸੀਏਸ਼ਨ ਬਹੁਤ ਮਿਲ ਰਿਹਾ। ਮੈਂ ਪਾਣੀ ਤਾਂ ਹੀ ਪਾਇਆ ਸੀ ਵੀ ਮੈਨੂੰ ਪਤਾ ਸੀ ਵੀ ਘਟੂਗੀ।
ਨਹੀਂ, ਰੈਸਪੀ ਕੀ ਚੱਕਰ ਸੀ, ਕਿੱਥੋਂ?
ਰੈਸਿਪੀ ਇਹ ਰਾਜ਼ ਦੀਆਂ ਗੱਲਾਂ ਹੁੰਦੀਆਂ ਨੇ, ਜੇ ਆਪਾਂ ਸਭ ਨੂੰ ਦੱਸ ਦਾਂਗੇ ਸਾਰੇ ਬਣਾਉਣ ਲੱਗ ਜਾਣਗੇ।
ਮੈਨੂੰ ਐ ਲੱਗ ਰਿਹਾ ਵੀ ਤੂੰ ਆਪਣਾ ਚਾਹ ਦਾ ਬਿਜ਼ਨਸ ਵੀ ਖੋਲ ਸਕਦਾ ਯਾਰ।
ਮੈਂ ਸੋਚ ਰਿਹਾ
ਐਮਬੀਏ ਨਹੀਂ, ਜਿਵੇਂ ਐਮਬੀਏ ਚਾਏ ਵਾਲਾ, ਐਮਬੀਏ ਚਾਏ ਵਾਲਾ ਤੇ ਉਦਾਂ ਹੀ ਆਪਣਾ ਐਮਪੀਐਡ ਚਾਏ ਵਾਲਾ।
ਐਮਪੀਐਡ ਚਾਏ ਵਾਲਾ ਕਿੰਨਾ ਗਰੋ ਕਰੂਗਾ।
ਤੇ ਬਾਕੀ ਸੱਤੇ ਬਾਈ ਦੀ ਹੋਏ ਪਕੌੜੀ ਬਦਾਣਾ ਖਾ ਰਿਹਾ ਕੱਲਾ ਕੱਲਾ ਬੈਠਾ। ਹਾਂਜੀ ਜਨਾਬ, ਕਿਵੇਂ ਸੱਤੇ ਪ੍ਰੋਗਰਾਮ?
ਸਤਿ ਸ਼੍ਰੀ ਅਕਾਲ ਬਾਈ ਜੀ।
ਇਧਰੋਂ ਆਉਣ ਦੇ ਮੈਨੂੰ, ਫੜ ਜਾ। ਤੇ ਬਦਾਣਾ ਕੱਲਾ ਕੱਲਾ ਖਾ ਰਿਹਾ ਤੂੰ।
ਨਹੀਂ ਬਾਈ, ਤੁਸੀਂ ਵੀ ਖਾਓ।
ਸਾਨੂੰ ਪੁੱਛਿਆ ਨਹੀਂ ਤੈਨੇ।
ਨਹੀਂ, ਆਓ ਖਾਓ ਤੁਸੀਂ ਵੀ।
ਅਸੀਂ ਯਾਰ ਇੱਧਰ ਉਲਝ ਰਹੇ ਭਾਂਡੇ ਢਿੰਡੇ 'ਚ, ਤੈਨੂੰ ਪਤਾ ਫਿਰ ਉਹ ਸਾਰਾ ਕੁਝ ਸਾਂਭਣਾ ਹੁੰਦਾ। ਕਿੱਦਾਂ ਰਿਹਾ ਪ੍ਰੋਗਰਾਮ ਉਹ?
ਪ੍ਰੋਗਰਾਮ ਬਹੁਤ ਵਧੀਆ ਹੈ ਵੀਰੇ। ਲੰਗਰ ਚਾਹ ਵਧੀਆ ਬਣੀ ਸੀ। ਬਦਾਨਾ ਸਾਰਿਆਂ ਨੇ ਵਧੀਆ।
ਤੇ ਉੱਪਰ ਕੋਈ ਦਿੱਕਤ ਪਰੇਸ਼ਾਨੀ ਕੋਈ?
ਕੋਈ ਦਿੱਕਤ ਨਹੀਂ। ਸਾਰੀ ਸੰਗਤ ਫੁੱਲ ਖੁਸ਼ ਸੀ।
ਅੱਛਾ ਅੱਛਾ। ਤੇ ਬਾਕੀ ਅਸੀਂ ਉਸ ਬਾਅਦ ਜਿੱਦਾਂ ਹੁਣ ਕੋਈ ਵੀ ਜਿਹੜਾ ਪ੍ਰੋਗਰਾਮ ਹੋਊਗਾ ਉਹ ਤੁਹਾਨੂੰ ਦਿਖਾਵਾਂਗੇ। ਤੇ
ਤਦ ਤੱਕ ਲਈ ਰੱਬ ਰਾਖਾ।
ਹਾਂ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਪਾਠ ਬਹੁਤ ਵਧੀਆ ਹੋਇਆ, ਠੀਕ ਹੈ। ਤੇ ਸਾਡੀ ਕਮੇਟੀ ਬੈਠ ਕੇ ਹੁਣ ਉਰੇ ਚਾਹ ਪੀਣ ਲੱਗੀ ਹੋਈ ਆ, ਠੀਕ ਹੈ। ਤੇ ਸਾਈਡ ਤੇ, ਠੀਕ ਹੈ। ਤੇ ਬਾਕੀ
ਪੀਓ ਪੀਓ ਬਈ, ਚਾਹ ਪੀਓ।
ਤੇ ਮਾੜੀ ਜੀ ਉਹ ਗੱਲ ਟੈਕਨੀਕਲ ਕਰਿਓ ਹੁਣ ਥੋੜੀ ਜੀ, ਠੀਕ ਹੈ। ਤੇ ਓਵਰਆਲ ਸਾਰਾ ਕੁਝ ਸਹੀ ਰਿਹਾ ਤੇ ਬਹੁਤ ਵਧੀਆ, ਵਧਾਈਆਂ। ਤੇ ਤੁਸੀਂ ਸਰ ਕੀ ਕਹਿਣਾ ਚਾਹੋਗੇ ਟੂਰ ਦੇ ਅੱਗੇ? ਹਾਂਜੀ।
ਓਏ।
ਤੇ ਸਾਡੇ ਬਲਕਾਰ ਸਰ, ਸਰ ਕੁਝ ਕਹਿਣਾ ਚਾਹੁੰਦੇ ਹੋਵੋਗੇ? ਤੇ ਚਲੋ, ਤੇ ਬਾਕੀ ਕੀ ਆਪਾਂ ਗੱਲ ਕਰ ਰਹੇ ਸੀ, ਪਾਠ ਸਾਰਾ ਕੁਝ ਵਧੀਆ ਰਿਹਾ, ਓਵਰਆਲ ਸਾਰਾ ਕੁਝ ਸਹੀ ਸੀ। ਗੋਲਡੀ ਜੀ, ਕਿੱਦਾਂ ਸਿਸਟਮ ਰਿਹਾ? ਓਕੇ। ਬਾਕੀ ਸਾਡੀ ਸਾਰੀ ਕਲਾਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਨੂੰ ਹੈਂ, ਹਾਂ, ਤੇ ਬਾਕੀ ਅਤੇ ਆਪਣੀ ਮੈਡਮ ਕੋਲ ਜੀ। ਹਾਂਜੀ ਮੈਡਮ ਜੀ, ਅੱਜ ਕਿੱਦਾਂ ਦਾ ਲੱਗਿਆ ਤੁਹਾਨੂੰ ਮੋਰ?
ਪਾਠ ਬਹੁਤ ਅੱਛਾ ਕਰਵਾਇਆ ਇਹਨਾਂ ਨੇ ਸਾਰਾ, ਮਤਲਬ ਕਿ ਇਹਨਾਂ ਦੀ ਕਲਾਸ ਨੇ ਕੰਬੀਨੇਸ਼ਨ ਨਾਲ ਕੰਮ ਕੀਤਾ, ਪਹਿਲਾਂ ਸਫਾਈ ਕੀਤੀ, ਫਿਰ ਆਰਗੇਨਾਈਜੇਸ਼ਨ ਕੀਤੀ, ਮਤਲਬ ਕਿ ਵੈਲ ਐਂਡ ਗੁੱਡ।
ਓਕੇ।
ਦੇਖ ਕੇ ਰੂਹ ਖੁਸ਼ ਹੋ
ਮਤਲਬ ਕਿਸੇ ਗੱਲ ਦੀ ਕੋਈ ਦਿੱਕਤ ਲੱਗੀ ਹੋਵੇ ਤੁਹਾਨੂੰ ਕੋਈ?
ਨਹੀਂ ਨਹੀਂ, ਜਦੋਂ ਮੈਂ ਐਡਾ ਵੱਡਾ ਵਰਡ ਹੀ ਯੂਜ਼ ਕਰਤਾ ਕਿ ਰੂਹ ਖੁਸ਼।
ਮਤਲਬ ਸਪੀਚਲੈਸ। ਹਾਂ ਹਾਂ। ਤੇ ਬਾਕੀ ਹੁਣ ਸਾਰੇ ਚਾਹ ਪੀ ਰਹੇ ਨੇ ਤੇ ਬਾਕੀ ਬਾਅਦ ਚ ਥੋੜਾ ਡਾਂਸ ਪ੍ਰੋਗਰਾਮ ਵੀ ਹੋਊਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਹਾਂ ਬਾਈ, ਡਾਂਸ ਵਾਲੇ ਤਿਆਰ ਹੋ?
ਅੱਛਾ, ਇਹ ਥੋੜਾ ਹਲੇ ਇਹ ਕੰਟਰੋਵਰਸੀ 'ਚ ਚੱਲ ਰਿਹਾ, ਇਹ ਮੁੱਦੇ ਦੀ ਮੈਂ ਬਾਅਦ 'ਚ ਗੱਲ ਕਰਾਂਗੇ। ਇੱਧਰ ਫੁੱਲ ਜੋਰਾਂ ਤੇ ਫੋਟੋਗ੍ਰਾਫੀਆਂ ਹੋ ਰਹੀਆਂ ਨੇ ਤੇ ਪੂਰਾ ਬੁੜਕ ਰਹੇ ਨੇ। ਤੇ ਬਸ ਮਤਲਬ ਪਾਠ ਬੜਾ ਵਧੀਆ ਹੋਇਆ, ਠੀਕ ਹੈ, ਤੇ ਸਾਰੇ ਸਹੀ ਰਹੇ। ਸੁਖਮਨ ਜੀ, ਤੇ ਓਵਰਆਲ ਸਾਰਾ ਕੁਝ ਸਹੀ ਰਿਹਾ। ਤੇ ਭਾਂਡੇ ਭੂੰਡੇ ਹੁਣ ਸਾਰੇ ਰੱਖ ਕੇ ਆਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਓਵਰਆਲ ਇਹਦੇ ਨਾਲ ਇੰਟਰੋਡਕਸ਼ਨ ਕਰਾਉਣਾ। ਗੁਰੀ ਨੂੰ ਤੰਗ ਕਰ ਰੱਖਿਆ ਇਹਨਾਂ ਦਾ ਹੁਣ। ਗੁਰੀ, ਬੰਦਲਾ ਰੱਖਿਆ ਤੈਨੂੰ, ਹੈਂ? ਆ ਭਾਂਡੇ ਪਏ ਨੇ ਜਿਹੜੇ ਰੱਖ ਕੇ ਆਉਣੇ ਹੁਣ ਗੁਰਦੁਆਰਾ ਸਾਹਿਬ, ਇਹ ਵੀ ਪਹੁੰਚਾਉਣੇ ਆ। ਫਾਈਨਲੀ ਅਸੀਂ ਆ ਗਏ ਸੀ। ਪਾਠ ਬਹੁਤ ਵਧੀਆ ਹੋਇਆ ਤੇ ਸਾਰਾ ਕੁਝ ਸਹੀ ਰਿਹਾ, ਓਵਰਆਲ ਸਹੀ ਰਿਹਾ, ਮਤਲਬ ਠੀਕ ਸੀ ਤੇ ਵਧੀਆ ਇੰਤਜ਼ਾਮ ਕੀਤਾ ਹੋਇਆ ਸੀ ਸਾਰਾ ਤੇ ਸਾਰਾ ਕੁਝ ਸਹੀ ਰਿਹਾ। ਤੇ ਬਾਕੀ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਕੋਈ ਹੋਰ ਬਲੌਗ ਆਇਆ ਤਾਂ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੇ। ਸ਼ਾਇਦ ਅਗਲਾ ਕੋਈ ਬਲੌਗ ਆਇਆ, ਕੋਈ ਜਿਹੜਾ ਵੀ ਡਿਪਾਰਟਮੈਂਟ 'ਚ ਪ੍ਰੋਗਰਾਮ ਹੋਇਆ, ਫਿਰ ਉਹਦਾ ਬਲੌਗ ਲੈ ਕੇ ਆਵਾਂਗੇ। ਤੇ ਜੇ ਬਲੌਗ ਵਧੀਆ ਲੱਗਿਆ ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ।